ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਆਪਣੇ ਘੋੜੇ ਬੰਨੇ ਇੱਥੇ, ਦਿਲਬਾਗ ਤੇ ਗੁਲਬਾਗ। ਸੋਲਾਂ ਸੌ ਚੌਂਤੀ ਦੀ ਗੱਲ ਆ, ਘੱਟੋ ਘੱਟ ਇਹ ਬੇਰੀ ਚਾਰ ਸੌ ਸਾਲ ਪੁਰਾਣੀ ਆ। ਦੇਖੋ ਕਿੱਥੋਂ ਤੱਕ ਫੈਲੀ ਹੋਈ ਆ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਅਵਤਾਰ ਸਿੰਘ ਮਾਨਸਾ ਤੋਂ। ਸੋ ਅੱਜ ਮੇਰੇ ਨਾਲ ਨੇ ਜੀ ਮੇਰੀ ਵਾਈਫ ਸਰਬਜੀਤ ਕੌਰ ਤੇ ਮੇਰੇ ਮਾਤਾ ਜੀ। ਸੋ ਅਸੀਂ ਅੱਜ ਪਹੁੰਚੇ ਹੋਏ ਹਾਂ ਗੁਰਦੁਆਰਾ ਗੁਰੂਸਰ ਸਾਹਿਬ, ਤੁਹਾਨੂੰ ਦਿਖਾਉਣੇ ਆ ਜੀ ਉੱਥੋਂ ਦਾ ਇਤਿਹਾਸ। ਬਣੇ ਰਹੋ ਸਾਡੇ ਬਲੌਗ ਦੇ ਨਾਲ। ਕਰੋ ਜੀ ਦਰਸ਼ਨ ਗੁਰਦੁਆਰਾ ਦੀ ਡਿਊਟੀ ਦੇ ਜੀ, ਗੁਰਦੁਆਰਾ ਤੰਬੂ ਸਾਹਿਬ ਪਾਤਸ਼ਾਹੀ ਛੇਵੀਂ। ਸੋ ਇਹ ਗੁਰਦੁਆਰਾ ਚਰਨ ਛੋਹ ਪ੍ਰਾਪਤ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਛੇਵੇਂ ਪਾਤਸ਼ਾਹ, ਉਹਨਾਂ ਦੀ ਚਰਨ ਛੋਹ ਪ੍ਰਾਪਤ ਆ ਜੀ। ਦਿਖਾਉਣੇ ਆ ਤੁਹਾਨੂੰ ਗੁਰਦੁਆਰਾ ਸਾਹਿਬ। ਆਪਾਂ ਮੇਨ ਗੇਟ ਦੇ ਵਿੱਚ ਡਿਉਢੀ ਟੱਪ ਕੇ ਐਂਟਰ ਹੋ ਗਏ ਜੀ। ਨਾਲ ਹੀ ਲੰਗਰ ਹਾਲ ਬਣਿਆ ਹੋਇਆ, ਬਹੁਤ ਸੋਹਣੀ ਪਾਰਕਿੰਗ ਬਣਾਈ ਹੋਈ ਹੈ ਜੀ ਗੁਰਦੁਆਰਾ ਸਾਹਿਬ ਦੀ। ਸੋ ਨਾਲ ਹੀ ਡਿਊਟੀ ਦੇ ਨਾਲ ਹੀ ਸਰੋਵਰ ਸਾਹਿਬ ਬਣਿਆ ਹੋਇਆ ਜੀ ਗੁਰਦੁਆਰਾ ਸਾਹਿਬ ਦੇ ਨਾਲ ਹੀ। ਸੋ ਆਪਾਂ ਦਿਖਾਵਾਂਗੇ ਤੁਹਾਨੂੰ ਸਾਰਾ ਗੁਰਦੁਆਰਾ ਸਾਹਿਬ ਤੇ ਨਾਲੇ ਇਤਿਹਾਸ। ਇਹ ਗੁਰਦੁਆਰਾ ਰਾਮਪੁਰਾ ਫੂਲ ਤੋਂ ਗਾਹਾਂ ਜਾ ਕੇ ਪੁਲ ਉਤਰ ਕੇ ਗੇਟ ਬਣਿਆ ਹੋਇਆ ਜੀ ਮਹਿਰਾਜ ਪਿੰਡ ਵੱਲ। ਗੁਰਦੁਆਰਾ ਗੁਰੂ ਸਾਹਿਬ ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਇੱਥੇ ਪਹੁੰਚੇ ਹੋਏ ਨੇ ਜੀ। ਗੁਰਦੁਆਰੇ ਦੇ ਦਰਸ਼ਨ ਡਿਊਟੀ ਦੇ ਨਾਲ ਹੀ ਕੜਾਹ ਪ੍ਰਸਾਦ ਦੀਆਂ ਪਰਚੀਆਂ ਦੇ ਲਈ ਇੱਧਰ ਕਮਰੇ ਬਣੇ ਹੋਏ ਨੇ ਜੀ। ਸੋ ਤੁਹਾਨੂੰ ਇੱਕ ਵਾਰੀ ਆਪਾਂ ਇਤਿਹਾਸ ਤੇ ਨਿਗਾਹ ਮਰਾਉਣੇ ਆ ਜੀ ਵੀਡੀਓ ਦੇ ਵਿੱਚ, ਫਿਰ ਆਪਾਂ ਬੋਲ ਕੇ ਵੀ ਦੱਸਾਂਗੇ। ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ। ਸੋ ਸੇਵਾ ਚੱਲ ਰਹੀ ਆ ਅੰਦਰ ਜੀ। ਸੋ ਗੁਰਦੁਆਰਾ ਦੀ ਗੁਰਦੁਆਰਾ ਸਾਹਿਬ ਦੀ, ਦਰਬਾਰ ਸਾਹਿਬ ਦੀ ਸੇਵਾ ਚੱਲ ਰਹੀ ਹੈ ਜੀ। ਦੇਖੋ ਅੰਦਰੋਂ ਬਹੁਤ ਹੀ ਸੋਹਣਾ ਦਰਬਾਰ ਸਾਹਿਬ ਬਣਿਆ ਹੋਇਆ।
ਸੋ ਸੇਵਾ ਕਰਕੇ ਪ੍ਰਕਾਸ਼ ਹੈ ਜਿਹੜਾ ਗੁਰੂ ਮਹਾਰਾਜ ਜੀ ਦਾ ਇਸ ਸਾਈਡ ਕੀਤਾ ਹੋਇਆ ਜੀ। ਸੋ ਆਪਾਂ ਮੱਥਾ ਟੇਕ ਕੇ ਆਉਣੇ ਆ ਜੀ। ਇਸ ਕਮਰੇ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤਾ ਹੋਇਆ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਗੁਰਦੁਆਰਾ ਗੁਰੂ ਸਾਹਿਬ ਮਹਾਰਾਜ ਪਹੁੰਚੇ ਹੋਏ ਹਾਂ ਜੀ। ਸੋ ਇੱਥੋਂ ਦਾ ਅਸੀਂ ਇਤਿਹਾਸ ਦੱਸਦੇ ਹਾਂ। ਇੱਥੋਂ ਦੇ ਜਿਹੜੇ ਸੇਠ ਕਰੋੜੀ ਮੱਲ ਜੀ, ਉਹਨੇ ਆਪਦੀ ਕਿਰਤ ਕਮਾਈ ਨੂੰ ਸਫਲ ਕਰਨ ਵਾਸਤੇ ਗੁਰੂ ਜੀ ਲਈ ਦੋ ਘੋੜੇ ਖਰੀਦੇ ਸੀ, ਜਿਹੜੇ ਘੋੜੇ ਬਹੁਤ ਹੀ ਸੋਹਣੇ ਸੀ, ਦਿਲਬਾਗ ਤੇ ਗੁਲਬਾਗ। ਬਹੁਤ ਸੋਹਣੇ ਘੋੜੇ ਸੀ। ਜਦੋਂ ਉਹ ਗੁਰੂ ਸਾਹਿਬ ਨੂੰ ਭੇਟਾ ਕਰਨ ਵਾਸਤੇ ਆ ਰਹੇ ਸੀ, ਨਾਲੇ ਦਰਸ਼ਨਾਂ ਵਾਸਤੇ, ਰਸਤੇ ਦੇ ਵਿੱਚ ਜਦੋਂ ਲਾਹੌਰ ਪਹੁੰਚੇ ਨਾ, ਮੁਗਲ ਫੌਜਾਂ ਨੇ ਉਹ ਘੋੜੇ ਖੋਹ ਲਏ। ਘੋੜੇ ਖੋਹ ਕੇ ਜਿਹੜੇ ਲਾਹੌਰ ਦਾ ਸੂਬੇਦਾਰ ਸੀ ਅਨਾਇਤੁੱਲ ਖਾਂ, ਉਹਦੇ ਦਰਬਾਰ 'ਚ ਪਹੁੰਚਾ ਤੇ। ਸੰਗਤ ਬਹੁਤ ਉਦਾਸ ਹੋਈ। ਸੰਗਤਾਂ ਨੇ ਕਿਹਾ ਵੀ ਵੀ ਭਾਈ ਇਹ ਘੋੜੇ ਜਿਹੜੇ ਗੁਰੂ ਸਾਹਿਬ ਵਾਸਤੇ ਆ, ਪਰ ਉਹ ਨਹੀਂ ਮੰਨੇ। ਮੁਗਲ ਫੌਜ ਖੋਹ ਕੇ ਉਹਨਾਂ ਨੇ ਲਾਹੌਰ ਪਹੁੰਚਾ ਦਿੱਤੇ। ਉਸ ਟਾਈਮ ਜਿਹੜੇ ਮਸੰਦ ਸੀ ਆਪਣੇ ਸਿੱਖ ਭਾਈ ਬਖਤਮਲ ਤੇ ਭਾਈ ਦਿਆਲ ਚੰਦ ਨੇ ਬੜੀ ਨਿਮਰਤਾ ਸਹਿਤ ਬੇਨਤੀ ਕੀਤੀ ਕਿ ਆਪ ਜੀ ਦੀ ਭੇਟਾ ਵਾਸਤੇ ਅਸੀਂ ਘੋੜੇ ਲੈ ਕੇ ਆਏ ਸੀ। ਸੋ ਉਹਨਾਂ ਨੇ ਸਾਥੋਂ ਰਸਤੇ ਵਿੱਚ ਘੋੜੇ ਖੋਹ ਲਏ। ਤਾਂ ਗੁਰੂ ਮਹਾਰਾਜ ਜੀ ਨੇ ਕਿਹਾ ਕਿ ਕੋਈ ਗੱਲ ਨਹੀਂ ਭਾਈ, ਜਦੋਂ ਤੁਸੀਂ ਘੋੜੇ ਖਰੀਦ ਲਏ ਸੀ ਨਾ, ਤੁਹਾਡੀ ਭੇਟਾ ਤਾਂ ਉਦੋਂ ਹੀ ਮਨਜ਼ੂਰ ਹੋ ਗਈ ਸੀ। ਉਹ ਕਹਿੰਦੇ ਸਾਡੀ ਇੱਛਾ ਸੀ ਵੀ ਗੁਰੂ ਮਹਾਰਾਜ ਜੀ ਘੋੜੇ ਤੇ ਸਵਾਰੀ ਕਰਨ। ਉਹ ਕਹਿੰਦੇ ਤੁਹਾਡੀ ਇੱਛਾ ਵੀ ਪੂਰੀ ਹੋਊ। ਫੇਰ ਤੁਸੀਂ ਇਤਿਹਾਸ ਜਾਣੀ ਜਾਣੋ ਕਿ ਭਾਈ ਬਿਧੀ ਚੰਦ ਜੀ ਨੇ ਪਹਿਲਾਂ ਤਾਂ ਘਾਹੀਆ ਬਣ ਕੇ ਘੋੜਾ ਲੈ ਕੇ ਆਏ, ਫਿਰ ਇੱਕ ਨਜ਼ੂਮੀਆ ਬਣ ਕੇ ਉਥੋਂ ਘੋੜੇ ਲੈ ਕੇ ਆਏ। ਤਾਂ ਇਹ ਚੀਜ਼ ਨੂੰ ਦੇਖ ਕੇ ਉਹਨਾਂ ਦੇ ਅੱਗ ਲੱਗ ਗਈ ਵੀ ਘੋੜੇ ਗੁਰੂ ਸਾਹਿਬ ਦੁਬਾਰਾ ਲੈ ਗਏ। ਤਾਂ ਲੱਲਾ ਬੇਗ ਸੀ, ਉਹਨੂੰ ਭੇਜਿਆ ਇੱਥੇ। ਜਦੋਂ ਲੱਲਾ ਬੇਗ ਨੇ ਦੇਖਿਆ ਕਿ ਘੋੜੇ ਗੁਰੂ ਸਾਹਿਬ ਜੀ ਲੈ ਗਏ ਨੇ, ਉਹਨਾਂ ਨੇ ਜੰਗ ਦਾ ਜੰਗ ਕਰਨੀ ਚਾਹੀਦੀ। ਤਾਂ ਗੁਰੂ ਸਾਹਿਬ ਨੇ ਵੀ ਕੋਈ ਗੱਲ ਨਹੀਂ, ਜੰਗ ਮਨਜ਼ੂਰ ਕੀਤੀ। ਇੱਥੋਂ ਦਾ ਜਿਹੜਾ ਧੰਨ ਰਾਏ ਸੀ, ਉਹਨਾਂ ਨੇ ਕਿਹਾ ਗੁਰੂ ਸਾਹਿਬ ਜੀ ਤੁਸੀਂ ਸਾਡੇ ਨਾ ਕਿਲ੍ਹਾ ਗਾ, ਸਾਡੇ ਕਿਲ੍ਹੇ ਦੇ ਵਿੱਚ ਜਾ ਕੇ ਜੰਗ ਲੜਿਓ। ਤਾਂ ਗੁਰੂ ਮਹਾਰਾਜ ਜੀ ਨੇ ਕਿਹਾ ਕਿ ਭਾਈ ਕਿਲ੍ਹੇ ਦੇ ਵਿੱਚ ਜੰਗ ਨਹੀਂ ਲੜੀ ਜਾਂਦੀ, ਖੁੱਲ੍ਹੇ ਜਗ੍ਹਾ ਤੇ ਜੰਗ ਲੜੀ ਜਾਂਦੀ ਹੈ। ਸੋ ਇੱਥੇ ਇੱਕ ਪਾਣੀ ਦਾ ਸਰੋਵਰ ਸਰੋਤ ਸੀਗਾ, ਜਿੱਥੇ ਹੁਣ ਸਰੋਵਰ ਸਾਹਿਬ ਬਣਿਆ ਹੋਇਆ। ਗੁਰੂ ਮਹਾਰਾਜ ਜੀ ਨੇ ਇਹ ਜਗ੍ਹਾ ਚੁਣੀ। ਸੋ ਉਹਨਾਂ ਦੇ ਪੈਂਤੀ ਹਜ਼ਾਰ ਫੌਜ ਸੀ ਸਿੱਖਾਂ ਦੀ, ਸਿੱਖਾਂ ਦੀ ਸਿਰਫ ਚਾਰ ਹਜ਼ਾਰ ਤੇ ਮੁਗਲਾਂ ਦੀ ਪੈਂਤੀ ਹਜ਼ਾਰ ਸੀ। ਸੋ ਧੰਨ ਰਾਏ ਦੇ ਪੰਜ ਕੁ ਸੌ ਸਿਪਾਹੀ ਸੀ ਤੇ ਉਹਨਾਂ ਦੇ ਉਹਦੇ ਭਰਾ ਦੇ ਪੰਜ ਕੁ ਸੌ ਸਿਪਾਹੀ ਸੀ। ਸੋ ਲੱਲਾ ਬੇਗ ਨੇ ਜਦੋਂ ਆ ਸੁਜਾਨ ਖਾਨ ਨੂੰ ਇੱਥੇ ਸ਼ੋਭ ਪ੍ਰਾਪਤ ਕਰਨ ਭੇਜਿਆ ਵੀ ਤੁਸੀਂ ਜਾ ਕੇ ਆਓ, ਦੇਖੋ ਵੀ ਕੀ ਕੁਝ ਹੋ ਰਿਹਾ। ਤਾਂ ਉਹ ਜਦੋਂ ਦੁਬਾਰਾ ਗਿਆ ਕਾਬਲ ਤਾਂ ਉਹਨੇ ਗੁਰੂ ਸਾਹਿਬ ਦੀ ਉੱਥੇ ਵਡਿਆਈ ਕੀਤੀ ਤੇ ਕਾਬਲੀਏ ਨੇ ਉਹਦੇ ਕੋੜੇ ਮਰਵਾਏ। ਤਾਂ ਦੁਬਾਰੇ ਜਦੋਂ ਉਹ ਸੁਜਾਨ ਖਾਂ ਦੁਬਾਰੇ ਇੱਥੇ ਆਇਆ ਤਾਂ ਉਹਨੇ ਕਿਹਾ ਕਿ ਮਹਾਰਾਜ ਮੇਰੇ ਨਾਲ ਇੱਦਾਂ ਹੋਇਆ। ਤਾਂ ਮਹਾਰਾਜ ਨੇ ਕਿਹਾ ਕਿ ਕੋਈ ਗੱਲ ਨਹੀਂ, ਤੁਹਾਨੂੰ ਕਾਬਲ ਦੀ ਬਾਦਸ਼ਾਹੀ ਮਿਲੂਗੀ। ਉਹ ਬੋਲ ਵੀ ਗੁਰੂ ਮਹਾਰਾਜ ਦੀ ਪੂਰੇ। ਤਾਂ ਇਸ ਜਗ੍ਹਾ ਦੇ ਵਿੱਚ ਘਮਸਾਣ ਦਾ ਯੁੱਧ ਹੋਇਆ ਤੇ ਆਪਣੇ ਸਾਢੇ ਬਾਰਾਂ ਸੌ ਦੇ ਤਕਰੀਬਨ ਸਿੱਖ ਸ਼ਹੀਦ ਹੋਏ ਤੇ ਮੁਗਲ ਫੌਜ ਪੈਂਤੀ ਹਜ਼ਾਰ ਪੈਂਤੀ ਹਜ਼ਾਰ ਤਕਰੀਬਨ ਇੱਥੇ ਸ਼ਹੀਦ ਹੋਏ। ਬਹੁਤ ਤਕੜੀ ਜੰਗ ਹੋਈ ਜਿਹਦੇ ਵਿੱਚ ਭਾਈ ਜੇਠਾ ਜੀ, ਮੰਝ ਜੀ, ਭੰਗੂ ਜੀ, ਕਟਾਰੂ ਜੀ, ਭਾਰੂ ਜੀ ਸ਼ਹੀਦ ਵੀ ਹੋਏ। ਉੱਥੇ ਨਾਲ ਹੀ ਬੇਰੀ ਸਾਹਿਬ ਗੁਰਦੁਆਰਾ ਬਣਿਆ ਹੋਇਆ ਸ਼ਹੀਦਗੰਜ, ਜਿੱਥੇ ਬੇਰੀ ਹੈ, ਜਿੱਥੇ ਗੁਰੂ ਮਹਾਰਾਜ ਜੀ ਨੇ ਘੋੜੇ ਬੰਨੇ ਸੀ। ਸੋ ਖੂਹ ਦੇ ਵਿੱਚ ਸਾਰੇ ਜਿੰਨੇ ਵੀ ਮੁਗਲਾਂ ਦੀ ਫੌਜ ਸੀ ਉਹਦੇ ਵਿੱਚ ਸਿੱਟਿਆ, ਉਹਦੇ ਉੱਪਰ ਲੱਕੜ ਦਾ ਅੰਗੀਠਾ ਬਣਾ ਕੇ ਜਿੰਨੇ ਵੀ ਆਪਣੇ ਸੀ ਭਾਈ ਮੰਝ, ਭਾਈ ਜੇਠਾ ਜੀ ਜਿਹੜੇ ਸ਼ਹੀਦ ਹੋ ਗਏ ਸੀ, ਕਟਾਰੂ ਭਾਰੂ ਜੀ, ਇਹਨਾਂ ਨਾਲ ਹੋਰ ਸਿੱਖ ਜਰਨੈਲ ਯੋਧੇ, ਉਹਨਾਂ ਦਾ ਉੱਥੇ ਸੰਸਕਾਰ ਕੀਤਾ। ਬਣੇ ਰਹੋ ਸਾਡੇ ਬਲੌਗ ਦੇ ਨਾਲ। ਇਹ ਇੱਥੋਂ ਦਾ ਇਤਿਹਾਸ ਆ। ਇੱਥੇ ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਇੱਥੇ ਪਹੁੰਚੇ ਸਨ, ਇੱਥੇ ਜੰਗ ਕੀਤੀ ਸੀ। ਸੋ ਬਹੁਤ ਹੀ ਸੋਹਣਾ ਗੁਰਦੁਆਰਾ ਬਣਿਆ ਹੋਇਆ, ਤੁਸੀਂ ਇੱਥੇ ਦੇਖੋ ਪਾਰਕਿੰਗ ਕੀਤੀ ਆ, ਬਹੁਤ ਹੀ ਸ਼ਾਂਤੀ ਵਾਲੀ ਜਗ੍ਹਾ ਗੀ। ਤੁਸੀਂ ਵੀ ਜ਼ਰੂਰ ਆ ਕੇ ਜਾ ਕੇ ਦੇਖੋ। ਬਣੇ ਰਹੋ ਸਾਡੇ ਬਲੌਗ ਦੇ ਨਾਲ। ਅਸੀਂ ਤੁਹਾਨੂੰ ਉਹ ਬੇਰੀ ਵੀ ਦਿਖਾਵਾਂਗੇ ਜਿੱਥੇ ਗੁਰੂ ਮਹਾਰਾਜ ਜੀ ਨੇ ਦੋ ਘੋੜੇ ਦਿਲਬਾਗ ਤੇ ਗੁਲਬਾਗ ਬੰਨੇ ਸੀ। ਆਓ ਜੀ ਦਿਖਾਉਣੇ ਆ ਤੁਹਾਨੂੰ। ਹਾਂਜੀ, ਆ ਸੰਗਤ ਵੀ ਆਈ ਹੋਈ ਹੈ ਜੀ ਦਰਸ਼ਨ ਦੇ ਲਈ। ਕਿੱਥੋਂ ਆਏ ਜੀ ਤੁਸੀਂ ਜੀ? ਝਾੜ ਸਾਹਿਬ ਤੋਂ ਜੀ। ਸੋ ਇਹ ਵੀ ਗੁਰਦੁਆਰਾ ਬੇਰੀ ਸਾਹਿਬ ਦੇ ਦਰਸ਼ਨ ਕਰਨ ਜਾ ਰਹੇ ਸੀ। ਸੰਗਤ ਚਮਕੌਰ ਸਾਹਿਬ ਤੋਂ ਆਈ ਹੈ ਜੀ, ਬੱਸ ਭਰ ਕੇ ਦੇਖੋ ਮਾਛੀਵਾੜਾ ਤੋਂ। ਸੋ ਆਪਾਂ ਦਿਖਾਉਣੇ ਆ ਤੁਹਾਨੂੰ, ਬਣੇ ਰਹੋ ਸਾਡੇ ਬਲੌਗ ਦੇ ਨਾਲ। ਇਤਿਹਾਸੀ, ਹਾਂਜੀ ਹਾਂਜੀ ਹਾਂਜੀ, ਬਹੁਤ ਇਤਿਹਾਸੀ ਜਗ੍ਹਾ ਜੀ ਗੁਰਦੁਆਰਾ ਸ਼ਹੀਦਗੰਜ ਅਤੇ ਇਤਿਹਾਸਕ ਬੇਰੀ ਸਾਹਿਬ ਜੀ ਇਸ ਸਾਈਡ ਆ ਜੀ ਗੁਰਦੁਆਰਾ ਸਾਹਿਬ ਤੋਂ।
ਨਿਸ਼ਾਨ ਸਾਹਿਬ ਉਹ ਆ।
ਹਾਂਜੀ ਹਾਂਜੀ ਹਾਂਜੀ, ਸੰਗਤ ਵੀ ਦਰਸ਼ਨ ਕਰਨ ਵਾਸਤੇ ਆ ਰਹੀ ਹੈ ਜੀ, ਚਮਕੌਰ ਸਾਹਿਬ ਤੋਂ ਆਏ ਨੇ ਬਹੁਤ ਦੂਰੋਂ ਜੀ।
ਆਪੇ ਆ ਜਾਣਾ ਤੁਰ।
ਆ ਵੀਰ ਜੀ ਬੱਸ ਲੈ ਕੇ ਆਏ ਨੇ। ਸੋ ਇਹ ਵੀ ਬੇਰੀ ਸਾਹਿਬ ਗੁਰਦੁਆਰਾ ਸਾਹਿਬ ਵੱਲ ਜਾ ਰਹੇ ਨੇ ਬੇਰੀ ਦੇ ਦਰਸ਼ਨ ਕਰਨ ਜੀ। ਹਾਂਜੀ ਸੰਗਤ ਜੀ, ਆਪਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਵੱਲ ਜਾ ਰਹੇ ਹਾਂ, ਨਾਲੇ ਬੇਰੀ ਸਾਹਿਬ ਜਿੱਥੇ ਹੈਗੀ ਹੈ ਜੀ। ਸੋ ਜਦੋਂ ਜੰਗ ਖਤਮ ਹੋ ਗਈ ਸੀ, ਸੋ ਜਿਹੜੇ ਮੁਗਲ ਫੌਜ ਸੀ ਉਹਨਾਂ ਨੂੰ ਖੂਹ ਵਿੱਚ ਸਿੱਟ ਕੇ ਤੇ ਉੱਤੇ ਅੰਗੀਠਾ ਸਾਹਿਬ ਤਿਆਰ ਕਰਕੇ ਸੋ ਆਪਣੇ ਸਿੱਖ ਜਰਨੈਲ ਯੋਧਿਆਂ ਦਾ ਗੁਰੂ ਮਹਾਰਾਜ ਜੀ ਨੇ ਸੰਸਕਾਰ ਕੀਤਾ ਸੀ ਜੀ। ਸੋ ਇਹ ਜਗ੍ਹਾ ਬਣੀ ਹੋਈ ਹੈ ਜੀ, ਕਰੋ ਜੀ ਦਰਸ਼ਨ। ਸੋ ਸੰਗਤ ਬਹੁਤ ਦਰਸ਼ਨ ਕਰਨ ਵਾਸਤੇ ਆਉਂਦੀ ਹੈ ਜੀ ਦੂਰੋਂ ਦੂਰੋਂ ਚੱਲ ਕੇ।
ਸੋ ਅਸੀਂ ਤੁਹਾਨੂੰ ਇੱਕ ਵਾਰੀ ਇਤਿਹਾਸ ਤੇ ਵੀ ਨਿਗਾਹ ਮਰਾ ਦਿੰਦੇ ਹਾਂ ਜੀ।
ਆਓ ਆਈ ਬੇਰੀ।
ਸੰਖੇਪ ਇਤਿਹਾਸ ਹੈ ਜੀ ਗੁਰਦੁਆਰਾ ਸ਼ਹੀਦਗੰਜ। ਜੰਗ ਉਪਰੰਤ ਤੁਹਾਨੂੰ ਅਸੀਂ ਪਹਿਲਾਂ ਹੀ ਦੱਸਿਆ ਜੀ, ਡੂੰਘਾ ਖੂਹ ਪਟਵਾਇਆ ਸੀਗਾ ਤੇ ਮੁਗਲ ਫੌਜ ਜਿੰਨੀ ਸੀ ਨਾ, ਲੱਲਾ ਬੇਗ, ਕਾਬਲੀ ਬੇਗ, ਗੁਲਖ ਖਾਂ ਆਦਿ ਨੂੰ ਹਥਿਆਰਾਂ ਸਮੇਤ ਦਫਨਾਤਾ ਸੀ। ਫਿਰ ਗੁਰੂ ਜੀ ਨੇ ਖੂਹ ਬੰਦ ਕਰਾ ਕੇ ਉੱਪਰ ਇੱਕ ਥੜਾ ਚਿਣਵਾ ਕੇ ਲੱਕੜਾਂ ਦਾ ਵੱਡਾ ਢੇਰ ਵਿੱਚ ਸ਼ਹੀਦ ਹੋਏ ਸਿੰਘਾਂ ਨੂੰ, ਜਿਨ੍ਹਾਂ ਨੇ ਭਾਈ ਜੇਠਾ, ਭਾਈ ਮੰਝ, ਭਾਈ ਮਿੰਤੂ, ਭਾਈ ਕਟਾਰੂ ਅਤੇ ਭਾਰੂ ਆਦਿ ਪ੍ਰਮੁੱਖ ਸਿੰਘਾਂ ਸਮੇਤ ਬਾਰਾਂ ਸੌ ਤਿਹੱਤਰ ਸ਼ਹੀਦ ਸਿੰਘਾਂ ਦਾ ਆਪਣੇ ਹੱਥੀਂ ਸੰਸਕਾਰ ਕੀਤਾ। ਸੋ ਇਹ ਖੂਹ ਆ ਜਿਹੜਾ ਜੀ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੀ ਸੁੰਦਰ ਇਮਾਰਤ ਸੁਸ਼ੋਭਿਤ ਆ, ਤੁਸੀਂ ਦਰਸ਼ਨ ਕਰ ਸਕਦੇ ਹੋ, ਅਸੀਂ ਦਿਖਾਉਣਾ ਜੀ ਤੁਹਾਨੂੰ। ਹਾਂਜੀ ਸੰਗਤ ਜੀ, ਕਰੋ ਦਰਸ਼ਨ। ਸੋ ਪਹਿਲਾਂ ਇੱਥੇ ਬਹੁਤ ਵੱਡਾ ਖੂਹ ਸੀ, ਜੋ ਬਾਅਦ ਵਿੱਚ ਗੁਰੂ ਮਹਾਰਾਜ ਜੀ ਨੇ ਬੰਦ ਕਰਵਾ ਕੇ ਉੱਤੇ ਅੰਗੀਠਾ ਸਾਹਿਬ ਤਿਆਰ ਕਰਾ ਕੇ, ਸੋ ਆਪਾਂ ਇਤਿਹਾਸ ਤੁਹਾਨੂੰ ਦੱਸਿਆ। ਸੋ ਹੁਣ ਦਰਬਾਰ ਸਾਹਿਬ ਬਣਿਆ ਹੋਇਆ, ਤੁਹਾਨੂੰ ਦਿਖਾਉਣੇ ਆ ਜੀ। ਬਣੇ ਰਹੋ ਸਾਡੇ ਵਲੌਗ ਦੇ ਨਾਲ। ਸੰਗਤ ਜੀ, ਕਰੋ ਜੀ ਦਰਸ਼ਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਦਰਬਾਰ ਸਾਹਿਬ ਦੇ ਜੀ। ਜੀ ਸੰਗਤ ਜੀ, ਆਪਾਂ ਤੁਹਾਨੂੰ ਦਰਸ਼ਨ ਕਰਵਾਏ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ, ਜਿੱਥੇ ਪਹਿਲਾਂ ਖੂਹ ਬਣਿਆ ਸੀ, ਮੁਗਲ ਇੱਥੇ ਦਫਨਾਈਆਂ ਸੀਗੀਆਂ। ਸੋ ਬਾਅਦ ਚ ਮਹਾਰਾਜ ਜੀ ਨੇ ਖੂਹ ਬੰਦ ਕਰਵਾਤਾ ਸੀ। ਸੋ ਨਾਲ ਹੀ ਇਹਦੇ ਨਾ ਬੇਰੀ ਬਣੀ ਹੋਈ ਆ, ਘੱਟੋ ਘੱਟ ਚਾਰ ਸੌ ਸਾਲ ਪੁਰਾਣੀ ਬੇਰੀ ਆ। ਆਓ ਆਪਾਂ ਤੁਹਾਨੂੰ ਦਰਸ਼ਨ ਕਰਵਾਉਣੇ ਆ ਉੱਥੇ, ਜਿੱਥੇ ਗੁਰੂ ਮਹਾਰਾਜ ਜੀ ਨੇ ਆਪਣੇ ਘੋੜੇ ਗੁਲਬਾਗ ਤੇ ਦਿਲਬਾਗ ਦੋਨੇ ਬੰਨੇ ਸੀ ਜੀ। ਬਣੇ ਰਹੋ ਸਾਡੇ ਬਲੌਗ ਦੇ ਨਾਲ। ਬਹੁਤ ਹੀ ਵੱਡੀ ਬੇਰੀ ਹੈ, ਚਾਰ ਸੌ ਸਾਲ ਪੁਰਾਣੀ ਬੇਰੀ ਹੈ ਜੀ। ਸੋਲਾਂ ਸੌ ਚੌਂਤੀ ਦੀ ਗੱਲ ਆ ਜੀ, ਜਦੋਂ ਜੰਗ ਹੋਈ ਸੀ ਸੋਲਾਂ ਸੌ ਚੌਂਤੀ ਦੇ ਵਿੱਚ। ਹਾਂਜੀ ਸੰਗਤ ਜੀ, ਕਰੋ ਦਰਸ਼ਨ ਉਸ ਬੇਰੀ ਸਾਹਿਬ ਦੇ, ਜਿੱਥੇ ਗੁਰੂ ਮਹਾਰਾਜ ਜੀ ਨੇ ਆਪਣੇ ਘੋੜੇ ਦਿਲਬਾਗ ਤੇ ਗੁਲਬਾਗ ਬੰਨੇ ਸੀ। ਸੀ ਚਾਰ ਸੌ ਸਾਲ ਪੁਰਾਣੀ ਬੇਰੀ ਹੈ ਜੀ।
ਸੋ ਬੇਰੀ ਦੇਖੋ ਜੀ ਕਿੱਥੋਂ ਤੱਕ ਫੈਲੀ ਹੋਈ ਹੈ ਜੀ, ਬਹੁਤ ਹੀ ਇਤਿਹਾਸਕ ਜਗ੍ਹਾ ਜੀ। ਹਾਂਜੀ ਹਾਂਜੀ,
ਘੋੜੇ ਬੰਨੇ ਸੀ ਇੱਥੇ ਦਿਲਬਾਗ ਤੇ ਉਹ।
ਦਿਲਬਾਗ ਤੇ ਗੁਲਬਾਗ ਘੋੜੇ ਮਹਾਰਾਜ ਜੀ ਨੇ ਇੱਥੇ ਬੰਨੇ ਸੀ ਜੀ। ਤੁਸੀਂ ਆ ਕੇ ਦਰਸ਼ਨ ਕਰ ਸਕਦੇ ਹੋ। ਜੀ ਸੰਗਤ ਜੀ, ਕਰੋ ਦਰਸ਼ਨ ਉਸ ਬੇਰੀ ਦੇ ਜਿੱਥੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਆਪਣੇ ਘੋੜੇ ਬੰਨੇ ਇੱਥੇ ਦਿਲਬਾਗ ਤੇ ਗੁਲਬਾਗ। ਸੋਲਾਂ ਸੌ ਚੌਂਤੀ ਦੀ ਗੱਲ ਆ, ਘੱਟੋ ਘੱਟ ਇਹ ਬੇਰੀ ਚਾਰ ਸੌ ਸਾਲ ਪੁਰਾਣੀ ਆ। ਦੇਖੋ ਕਿੱਥੋਂ ਤੱਕ ਫੈਲੀ ਹੋਈ ਆ। ਬਹੁਤ ਦੂਰੋਂ ਦੂਰੋਂ ਇੱਥੇ ਸੰਗਤ ਆਉਂਦੀ ਹੈ ਜੀ, ਮੱਥਾ ਸੁੱਖਾਂ ਪੂਰੀਆਂ ਹੁੰਦੀਆਂ ਨੇ ਇੱਥੇ। ਕਰੋ ਦਰਸ਼ਨ ਉਸ ਬੇਰੀ ਸਾਹਿਬ ਦੇ, ਜਿਹੜੀ ਕਿ ਚਾਰ ਸੌ ਸਾਲ ਪੁਰਾਣੀ ਆ, ਜਿੱਥੇ ਗੁਰੂ ਮਹਾਰਾਜ ਜੀ ਨੇ ਆਪਣੇ ਘੋੜੇ ਬੰਨੇ ਸੀ ਦਿਲਬਾਗ ਤੇ ਗੁਲਬਾਗ। ਸੰਗਤ ਜੀ, ਗੁਰੂ ਘਰ ਦਾ ਲੰਗਰ ਹਾਲ ਬਹੁਤ ਸੋਹਣਾ ਬਣਿਆ ਹੋਇਆ, ਜਿੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਚੌਵੀ ਘੰਟੇ ਲੰਗਰ ਚੱਲਦਾ ਰਹਿੰਦਾ ਜੀ। ਸੋ ਆਪਾਂ ਵੀ ਪ੍ਰਸਾਦੇ ਦਾ ਲੰਗਰ ਛਕਾਂਗੇ ਜੀ।
ਹਾਂਜੀ ਸੰਗਤ ਜੀ, ਆਪਾਂ ਦੁਬਾਰਾ ਗੁਰਦੁਆਰਾ ਗੁਰੂਸਰ ਸਾਹਿਬ ਦੇ ਵਿੱਚ ਆ ਗਏ ਹਾਂ ਜੀ। ਸੋ ਆਪਾਂ ਵੀ ਪੰਜ ਇਸ਼ਨਾਨਾ ਕੀਤਾ। ਪਾਣੀ ਦੇ ਸਰੋਤ ਕਰਕੇ ਹੀ ਗੁਰੂ ਮਹਾਰਾਜ ਜੀ ਨੇ ਇਹ ਜਗ੍ਹਾ ਜੰਗ ਵਾਸਤੇ ਚੁਣੀ ਸੀ। ਮਾਘੀ ਵਿਸਾਖੀ ਦਾ ਜੋੜ ਮੇਲਾ ਬਹੁਤ ਭਾਰੀ ਭਰਦਾ ਇੱਥੇ। ਸੋਲਾਂ ਮੱਘਰ ਨੂੰ ਇਤਿਹਾਸਕ ਜਿੱਤ ਵਜੋਂ ਬਹੁਤ ਭਾਰੀ ਜੋੜ ਮੇਲਾ ਭਰਦਾ। ਹੋਰ ਸਾਰੇ ਗੁਰਪੁਰਬ ਮਨਾਏ ਜਾਂਦੇ ਨੇ। ਬਹੁਤ ਹੀ ਸੋਹਣੀ ਗੁਰਦੁਆਰਾ ਸਾਹਿਬ ਦੀ ਇਮਾਰਤ ਬਣੀ ਹੋਈ ਆ, ਪਾਰਕਿੰਗ ਬਣੀ ਹੋਈ ਆ। ਤੁਸੀਂ ਵੀ ਆ ਕੇ ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਗੁਰੂਸਰ ਸਾਹਿਬ, ਪਿੰਡ ਮਹਿਰਾਜ, ਜ਼ਿਲ੍ਹਾ ਬਠਿੰਡਾ। ਕਰੋ ਜੀ ਦਰਸ਼ਨ।
ਹਾਂਜੀ ਸੰਗਤ ਜੀ, ਆਪਾਂ ਗੁਰਦੁਆਰਾ ਸਾਹਿਬ ਦੇ ਦੂਸਰੇ ਗੇਟ ਤੇ ਪਹੁੰਚੇ, ਜਿਹੜਾ ਖੱਬੇ ਪਾਸੇ ਆ ਜੀ। ਸੋ ਮੇਨ ਸੜਕ ਤੇ ਸੀ ਜੀ, ਸੋ ਇੱਧਰ ਦੀ ਆ ਜਿਹੜਾ ਇਹ ਰਾਮਪੁਰੇ ਵੱਲ ਸੜਕ ਜਾਂਦੀ ਆ। ਹਾਂਜੀ, ਆਪਾਂ ਸੰਗਤ ਜੀ ਗੁਰਦੁਆਰੇ ਦੇ ਦੂਸਰੇ ਗੇਟ ਤੇ ਖੜੇ ਆ ਜੀ, ਜਿਹੜਾ ਇਹ ਗੁਰੂ ਘਰ ਆ ਜੀ, ਗੁਰਦੁਆਰਾ ਗੁਰੂਸਰ ਸਾਹਿਬ ਪਿੰਡ ਮਹਿਰਾਜ, ਜਿਹੜਾ ਰਾਮਪੁਰੇ ਫੂਲ ਤੋਂ ਜਦੋਂ ਆਪਾਂ ਪੁਲ ਉਤਰੇ ਆਉਣਾ ਨਾ, ਬਠਿੰਡੇ ਵਾਲੀ ਸਾਈਡ ਜਾਂਦੇ ਆ, ਰਸਤੇ ਦੇ ਵਿੱਚ ਚਾਰ ਪੰਜ ਕਿਲੋਮੀਟਰ ਤੇ ਆ ਕੇ ਨਾ ਇੱਕ ਡਿਊਟੀ ਬਣੀ ਹੋਈ ਆ ਵੱਡੀ ਸਾਰੀ, ਉੱਥੋਂ ਛੇ ਕਿਲੋਮੀਟਰ ਦੀ ਦੂਰੀ ਤੇ ਹੈ। ਇੱਥੋਂ ਦਾ ਆਪਾਂ ਤੁਹਾਨੂੰ ਦਰਸ਼ਨ ਕਰਵਾਏ, ਇਤਿਹਾਸ ਦੱਸਿਆ। ਸੋ ਆਪਾਂ ਮਿਲਾਂਗੇ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਇਤਿਹਾਸਕ ਜਗ੍ਹਾ ਤੇ। ਸੋ ਜੇ ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰ ਦਿਓ ਜੀ। ਉਦੋਂ ਤੱਕ ਦੇ ਲਈ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।